ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਡੇ ਲਈ ਛੋਲੇ ਭਟੂਰਿਆਂ ਦੀ ਜਿਹੜੀ ਰੈਸਪੀ ਆ ਉਹ ਲੈ ਕੇ ਆਏ ਆ। ਇਹ ਜਿਹੜੇ ਛੋਲੇ ਭਟੂਰੇ ਨੇ ਇਹ ਆਪਾਂ ਬਿਲਕੁਲ ਹੀ ਅਲੱਗ ਸਟਾਈਲ ਨਾਲ ਬਣਾਏ ਨੇ। ਇਹ ਜਿਹੜੇ ਛੋਲੇ ਭਟੂਰੇ ਬਣੇ ਨੇ ਆਪਣੇ ਇੰਨੇ ਹੀ lightweight ਬਣੇ ਨੇ ਕਿ ਤੁਸੀਂ 2 ਦੀ ਬਜਾਏ 4 ਵੀ ਆਸਾਨੀ ਦੇ ਨਾਲ ਖਾ ਸਕਦੇ ਹੋ। ਅਤੇ ਜਿਵੇਂ ਘਰ ਆਪਾਂ ਬਾਜ਼ਾਰ ਦੇ ਵਿੱਚ ਛੋਲੇ ਭਟੂਰੇ ਖਾਂਦੇ ਹਾਂ ਤਾਂ ਉਹ ਆਪਾਂ ਤੋਂ ਇੱਕ ਹੀ ਮਸਾਂ ਖਾਇਆ ਜਾਂਦਾ। ਅਤੇ ਚਲੋ ਆਪਾਂ ਰੈਸਪੀ ਦੇਖਣ ਦੇ ਲਈ ਸ਼ੁਰੂ ਕਰਦੇ ਹਾਂ। ਆਪਾਂ ਨੇ ਇਹ ਇੱਕ ਬਾਟੀ 250 ਗ੍ਰਾਮ ਛੋਲੇ ਨੇ ਜਿਹੜੇ ਇਹ ਮੈਂ ਰਾਤ ਨੂੰ ਹੀ ਭਿਉਂ ਕੇ ਰੱਖ ਦਿੱਤੇ ਸੀਗੇ। ਓਵਰਨਾਈਟ ਆਪਾਂ ਇਹ ਛੋਲੇ ਨੇ ਜਿਹੜੇ ਸਾਰੇ ਭਿਉਂਤੇ ਨੇ ਅਤੇ ਨਾਲ ਹੀ ਆਪਾਂ ਨੇ 5-6 ਜਿਹੜੇ ਆਲੂ ਨੇ ਇਹ ਮੀਡੀਅਮ ਜਿਹੇ ਸਾਈਜ਼ ਦੇ ਇਹ ਵੀ ਧੋ ਕੇ ਰੱਖ ਲਏ ਨੇ। ਅਤੇ ਹੁਣ ਆਪਾਂ ਗੈਸ ਦੇ ਉੱਪਰ ਇੱਕ ਪੈਨ ਦੇ ਵਿੱਚ ਛੋਲੇ ਨੇ ਜਿਹੜੇ ਇਹਨਾਂ ਨੂੰ ਉਬਾਲਾਂਗੇ। ਆਪਾਂ ਨੇ ਪਾਣੀ ਆ ਜਿਹੜਾ ਇਹ ਗਰਮ ਹੋਣ ਦੇ ਲਈ ਰੱਖ ਦਿੱਤਾ ਏ। ਪਾਣੀ ਆਪਣਾ 5-7 ਮਿੰਟ ਦੇ ਵਿੱਚ ਆ ਜਿਹੜਾ ਚੰਗੀ ਤਰ੍ਹਾਂ ਗਰਮ ਹੋ ਗਿਆ ਏ। ਅਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਛੋਲੇ ਭਿਉਂ ਕੇ ਰੱਖੇ ਹੋਏ ਸੀਗੇ ਉਹ ਪਾ ਦੇਵਾਂਗੇ। ਇਹ ਜਿਹੜੇ ਛੋਲੇ ਨੇ ਤੁਸੀਂ ਕੁੱਕਰ ਵਿੱਚ ਵੀ ਉਬਾਲ ਸਕਦੇ ਹੋ। ਆਪਾਂ ਕੋਲ ਸਮਾਂ ਸੀਗਾ, ਸੋ ਇਸ ਕਰਕੇ ਆਪਾਂ ਨੇ ਇਹਨਾਂ ਨੂੰ ਬਿਲਕੁਲ ਮੀਡੀਅਮ ਆਂਚ ਦੇ ਉੱਪਰ ਖੁੱਲ੍ਹੇ ਭਾਂਡੇ ਦੇ ਵਿੱਚ ਹੀ ਬੋਇਲ ਕੀਤਾ ਏ। ਅਤੇ ਬੋਇਲ ਕਰਦੇ ਸਮੇਂ ਆਪਾਂ ਨੇ ਇਹਨਾਂ ਦੇ ਵਿੱਚ 2 ਜਿਹੜੇ ਨੇ ਤੇਜ ਪੱਤੇ ਪਾਏ ਨੇ ਅਤੇ 1 ਇੰਚ ਟੁਕੜਾ ਆਪਾਂ ਨੇ ਦਾਲਚੀਨੀ ਦਾ ਲਿਆ, 2 ਲੌਂਗ ਲਿੱਤੇ ਨੇ ਅਤੇ ਨਾਲ ਹੀ ਇੱਕ ਆਪਾਂ ਨੇ ਛੋਟੀ ਇਲਾਇਚੀ ਆ ਜਿਹੜੀ ਉਹ ਪਾ ਲਈ ਆ। ਅਤੇ ਇਹਨਾਂ ਦਾ ਥੋੜ੍ਹਾ ਜਿਹਾ ਕਲਰ ਚੇਂਜ ਕਰਨ ਦੇ ਲਈ ਆਪਾਂ ਨੇ ਔਲਿਆਂ ਦਾ ਪਾਊਡਰ ਆ ਜਿਹੜਾ ਇਹ ਦਰਦਰਾ ਜਿਹਾ ਆਪਣੇ ਕੋਲ ਪਿਆ ਸੀਗਾ ਅਤੇ 1 ਚਮਚਾ ਆਪਾਂ ਨੇ ਔਲਿਆਂ ਦੇ ਪਾਊਡਰ ਦਾ ਪਾ ਲਿਆ ਅਤੇ 1 ਚਮਚਾ ਹੀ ਆਪਾਂ ਨੇ ਇਹਦੇ ਵਿੱਚ ਸੇਂਧਾ ਨਮਕ ਲਿਆ ਏ। ਤੁਸੀਂ ਚਿੱਟਾ ਨਮਕ ਵੀ ਲੈ ਸਕਦੇ ਹੋ। ਅਤੇ ਹੁਣ ਆਪਾਂ ਨਾਲ ਹੀ ਜਿਹੜੇ ਆਲੂ ਨੇ ਬੋਇਲ ਕਰ ਲੈਣੇ ਆ। ਆਪਾਂ ਛਿਲਕੇ ਦੇ ਸਮੇਤ ਹੀ ਆਲੂਆਂ ਨੂੰ ਬੋਇਲ ਕਰ ਲਾਂਗੇ। ਜੇਕਰ ਤੁਸੀਂ ਛਿੱਲ ਕੇ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਕਰ ਸਕਦੇ ਹੋ, ਉਹਦੇ ਨਾਲ ਵੀ ਕਲਰ ਆ ਕਿ ਸਬਜ਼ੀ ਦਾ ਵਧੀਆ ਆ ਜਾਂਦਾ ਏ। ਅਤੇ ਹੁਣ ਆਪਣੇ ਜਿਹੜੇ ਆਲੂ ਅਤੇ ਛੋਲੇ ਨੇ ਇਹ ਬਿਲਕੁਲ ਚੰਗੀ ਤਰ੍ਹਾਂ ਬੋਇਲ ਹੋ ਗਏ ਨੇ। ਅਤੇ ਆਪਾਂ ਇੱਕ ਜਿਹੜਾ ਦਾਣਾ ਏ ਇਹ ਤੁਹਾਨੂੰ ਭੰਨ ਕੇ ਦਿਖਾ ਦਿੰਦੇ ਹਾਂ, ਬਿਲਕੁਲ ਚੰਗੀ ਤਰ੍ਹਾਂ ਮੈਸ਼ ਹੋ ਰਿਹਾ ਏ। ਆਪਣਾ ਇਹ 10-15 ਕੁ ਮਿੰਟ ਦੇ ਵਿੱਚ ਜਿਹੜੇ ਆਲੂ ਛੋਲੇ ਨੇ ਇਹ ਬੋਇਲ ਹੋ ਗਏ ਸੀਗੇ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਆਲੂਆਂ ਨੂੰ ਅਲੱਗ ਤੋਂ ਇੱਕ ਟੋਕਰੀ ਦੇ ਵਿੱਚ ਕੱਢ ਲੈਣਾ। ਇਹਨਾਂ ਨੂੰ ਕੱਢਣ ਤੋਂ ਬਾਅਦ ਆਪਾਂ ਛਿੱਲ ਲਵਾਂਗੇ ਅਤੇ ਜਿਹੜੇ ਛੋਲੇ ਨੇ ਇਹਨਾਂ ਨੂੰ ਵੀ ਆਪਾਂ ਬਾਅਦ ਵਿੱਚ ਅਲੱਗ ਕਰ ਲਾਂਗੇ ਅਤੇ ਪਾਣੀ ਹੈ ਇਹਦਾ ਜਿਹੜਾ ਉਹ ਅਲੱਗ ਕਰ ਲਾਂਗੇ। ਪਾਣੀ ਆ ਜਿਹੜਾ ਉਹ ਆਪਾਂ ਦੇਖ ਕੇ ਆਪਣੇ ਹਿਸਾਬ ਦੇ ਨਾਲ ਵਿੱਚ ਐਡ ਕਰਾਂਗੇ। ਅਤੇ ਹੁਣ ਆਪਾਂ ਨੇ ਆਲੂਆਂ ਨੂੰ ਚੰਗੀ ਤਰ੍ਹਾਂ ਛਿੱਲ ਲੈਣਾ।
ਤੇ ਆਲੂ ਨੇ ਦੇਖੋ ਜਿਹੜੇ ਆਪਣੇ ਬਿਲਕੁਲ ਆਸਾਨੀ ਨਾਲ ਛਿੱਲੇ ਜਾ ਰਹੇ ਨੇ, ਕਿਉਂਕਿ ਆਪਾਂ ਨੇ ਨੂਣ ਪਾ ਕੇ ਬੋਇਲ ਕੀਤੇ ਨੇ, ਇਸ ਕਰਕੇ ਜਿਹੜਾ ਇਹਨਾਂ ਦਾ ਛਿਲਕਾ ਬਹੁਤ ਆਸਾਨੀ ਦੇ ਨਾਲ ਉਤਰ ਜਾਂਦਾ। ਜੇਕਰ ਤੁਸੀਂ ਪਰੌਂਠੇ ਵਗੈਰਾ ਵੀ ਬਣਾਉਣੇ ਹੋਣ ਤਾਂ ਆਲੂਆਂ ਨੂੰ ਹਮੇਸ਼ਾ ਨੂਣ ਪਾ ਕੇ ਹੀ ਬੋਇਲ ਕਰੋ, ਤਾਂ ਕਿ ਇਹਦਾ ਛਿਲਕਾ ਜਿਹੜਾ ਆਸਾਨੀ ਨਾਲ ਉਤਰ ਜਾਵੇ। ਤੇ ਹੁਣ ਆਪਾਂ ਇੱਧਰ ਤੜਕੇ ਦੇ ਲਈ ਪੈਨ ਆ ਜਿਹੜਾ ਉਹ ਦੁਬਾਰਾ ਰੱਖ ਲਿਆ ਹੈ ਆਪਣਾ ਖਾਲੀ ਕਰਕੇ। ਤੁਸੀਂ ਬਰਤਨ ਆ ਜਿਹੜਾ ਹੋਰ ਵੀ ਯੂਜ਼ ਕਰ ਸਕਦੇ ਹੋ, ਆਪਾਂ ਜ਼ਿਆਦਾ ਬਰਤਨ ਗੰਦੇ ਨਹੀਂ ਕਰਨੇ ਹੈਗੇ, ਇਸ ਕਰਕੇ ਆਪਾਂ ਇੱਕੋ ਬਰਤਨ ਦੇ ਵਿੱਚ ਜਿਹੜੀ ਆ ਸਾਰੀ ਰੈਸਪੀ ਸ਼ੂਟ ਕਰਾਂਗੇ। ਤੇ ਹੁਣ ਆਪਾਂ ਨੇ ਇਹਦੇ ਵਿੱਚ 1.75 ਕੜਛੀਆਂ ਜਿਹੜੀਆਂ ਸਰ੍ਹੋਂ ਦਾ ਤੇਲ ਲੈ ਲਿਆ, ਅੱਧਾ ਕੁ ਚਮਚਾ ਆਪਾਂ ਜੀਰੇ ਦਾ ਲਿਆ, ਅੱਧਾ ਕੁ ਚਮਚਾ ਹੀ ਆਪਾਂ ਇਹਦੇ ਵਿੱਚ ਸੁੱਕੇ ਹੋਏ ਧਨੀਏ ਦਾ ਲਵਾਂਗੇ, ਸਾਬਤ ਦਾ। ਤੁਸੀਂ ਦਰਦਰਾ ਵੀ ਲੈ ਸਕਦੇ ਹੋ, ਜੇਕਰ ਧਨੀਆ ਸਾਬਤ ਨਾ ਹੋਵੇ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਤੇ ਹੁਣ ਆਪਾਂ ਨੇ ਇੱਕ ਪਿਆਜ਼ ਆ ਇਹਦੇ ਵਿੱਚ ਵੱਡੇ ਸਾਈਜ਼ ਦਾ, ਉਹ ਆਪਾਂ ਨੇ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਰੱਖਿਆ ਹੋਇਆ ਸੀਗਾ। ਤੇ ਹੁਣ ਆਪਾਂ ਨੇ ਪਿਆਜ਼ ਨੂੰ ਆ ਜਿਹੜਾ ਆਪਣੇ ਤੇਲ ਦੇ ਵਿੱਚ ਭੁੰਨ ਲੈਣਾ ਤੇ ਨਾਲ ਹੀ ਆਪਾਂ ਇਹਦੇ ਵਿੱਚ ਚਮਚੇ ਦਾ ਚੌਥਾ ਕੁ ਹਿੱਸਾ ਹਿੰਗ ਪਾਵਾਂਗੇ। ਹਿੰਗ ਦੇ ਨਾਲ ਵੀ ਕੀ ਹੈ ਕਿ ਜਿਹੜਾ ਆਪਣਾ ਡਾਈਜੈਸ਼ਨ ਆ ਵਧੀਆ ਹੋ ਜਾਂਦਾ ਅਤੇ ਹਾਜ਼ਮਾ ਵੀ ਚੰਗਾ ਰਹਿੰਦਾ। ਜਿਹੜੇ ਆਪਣੇ ਇਹ ਚਿੱਟੇ ਛੋਲੇ ਨੇ ਇਹ ਥੋੜ੍ਹੇ ਜਿਹੇ ਹੈਵੀ ਹੁੰਦੇ ਨੇ ਅਤੇ ਹਾਈ ਪ੍ਰੋਟੀਨ ਹੁੰਦੇ ਨੇ, ਇਸ ਕਰਕੇ ਜਿਹੜਾ ਹਿੰਗ ਆ ਇਹਨਾਂ ਨੂੰ ਪਚਾਉਣ ਦੇ ਵਿੱਚ ਸਹਾਇਕ ਹੁੰਦੀ ਆ। ਅਤੇ ਹੁਣ ਆਪਣਿਆਂ ਦੇਖੋ ਪਿਆਜ਼ਾਂ ਨੇ ਆ ਜਿਹੜਾ ਤੇਲ ਛੱਡਣਾ ਸ਼ੁਰੂ ਕਰਤਾ ਏ। ਅਤੇ ਹੁਣ ਆਪਾਂ ਇਹਦੇ ਵਿੱਚ 1.5 ਕੁ ਚਮਚਾ ਇਹ ਜਿਹੜਾ ਉਹ ਸੋਰੀ 1 ਚਮਚਾ ਹਲਦੀ ਦਾ ਲਵਾਂਗੇ ਅਤੇ ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਮਿਰਚ ਲਵਾਂਗੇ। ਆਪਾਂ 1 ਚਮਚਾ ਭਰ ਕੇ ਇਹਦੇ ਵਿੱਚ ਧਨੀਆ ਪਾਊਡਰ ਦਾ ਪਾਵਾਂਗੇ ਅਤੇ ਮੇਰੇ ਕੋਲ ਇੱਕ ਵੱਡਾ ਚਮਚਾ ਭਰ ਕੇ ਆਪਾਂ ਨੇ ਧਨੀਏ ਦੀਆਂ ਡੰਡੀਆਂ ਦਾ ਲੈ ਲਿਆ ਅਤੇ ਨਾਲ ਹੀ ਆਪਾਂ ਅੱਧਾ ਕੁ ਚਮਚਾ ਇਹਦੇ ਵਿੱਚ ਪਾ ਦਾਂਗੇ ਚਨਾ ਪਾਊਡਰ ਦਾ ਅਤੇ ਚਨਾ ਮਸਾਲਾ ਹੁੰਦਾ ਜਿਹੜਾ। ਅਤੇ ਹੁਣ ਆਪਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਜਦੋਂ ਤੱਕ ਕਿ ਮਸਾਲੇ ਨੇ ਆਪਣੇ ਚੰਗੀ ਤਰ੍ਹਾਂ ਫੁੱਲ ਜਾਣਗੇ। ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ 4-5 ਟਮਾਟਰਾਂ ਦੀ ਜਿਹੜੀ ਪਿਊਰੀ ਬਣਾ ਕੇ ਰੱਖੀ ਹੋਈ ਸੀਗੀ ਮੈਂ ਮਿਕਸੀ ਦੇ ਵਿੱਚ, ਉਹ ਐਡ ਕਰ ਦੇਵਾਂਗੇ। ਅਤੇ ਪਾਣੀ ਸੀਗਾ ਜਿਹੜਾ ਮੇਰਾ ਉਹ ਪਹਿਲਾਂ ਮਿਕਸੀ ਦਾ ਜਾਰ ਆ ਜਿਹੜਾ ਧੋ ਕੇ ਪਾਇਆ ਹੋਇਆ ਸੀਗਾ ਵਿੱਚ। ਅਤੇ ਹੁਣ ਆਪਾਂ ਇਹਦੇ ਵਿੱਚ 1 ਚਮਚਾ ਇਹ ਜਿਹੜਾ ਨੂਣ ਦਾ ਹੋਰ ਪਾਵਾਂਗੇ। ਇਹ ਜਿਹੜਾ ਆਪਣਾ ਸੇਂਧਾ ਨਮਕ ਹੈ ਇਹ ਜ਼ਿਆਦਾ ਤੇਜ਼ ਨਹੀਂ ਹੈਗਾ, ਇਸ ਕਰਕੇ ਆਪਾਂ ਨੇ 1 ਚਮਚਾ ਪਹਿਲਾਂ ਪਾਇਆ ਸੀ ਅਤੇ 1 ਚਮਚਾ ਹੀ ਆਪਾਂ ਨੇ ਹੁਣ ਪਾ ਲੈਣਾ। ਅਤੇ ਮੈਂ ਤੁਹਾਨੂੰ ਅਦਰਕ ਲਸਣ ਦਾ ਪੇਸਟ ਦਿਖਾਉਣਾ ਭੁੱਲ ਗਈ ਸੀਗੀ ਪਾਉਣਾ, ਅਤੇ ਮੈਂ ਉਹ ਬਾਅਦ ਵਿੱਚ ਐਡ ਕੀਤਾ। ਅਤੇ ਦੇਖੋ ਆਪਣਾ ਮਸਾਲਾ ਹੈ ਜਿਹੜਾ ਬਿਲਕੁਲ ਚੰਗੀ ਤਰ੍ਹਾਂ ਭੁੱਜ ਗਿਆ ਅਤੇ ਤੇਲ ਵੀ ਛੱਡਤਾ ਏ ਮਸਾਲੇ ਨੇ ਆਪਣੇ ਨੇ। ਅਤੇ ਹੁਣ ਆਪਾਂ ਜਿਹੜੇ ਚਨੇ ਉਬਾਲ ਕੇ ਰੱਖੇ ਹੋਏ ਸੀਗੇ ਉਹ ਵਿੱਚ ਪਾ ਲੈਣੇ ਨੇ ਅਤੇ ਤੇਜ਼ ਪੱਤਾ ਜਿਹੜਾ ਆਪਾਂ ਉਹ ਬਾਹਰ ਕੱਢ ਦੇਵਾਂਗੇ। ਹੁਣ ਆਪਾਂ ਤੇਜ਼ ਪੱਤਾ ਨਹੀਂ ਪਾਵਾਂਗੇ, ਆਪਾਂ ਨੇ ਤੇਜ਼ ਪੱਤੇ ਦਾ ਜਿਹੜਾ ਫਲੇਵਰ ਆ ਪਹਿਲਾਂ ਬੋਇਲ ਕਰਦੇ ਸਮੇਂ ਜਿਹੜਾ ਸਬਜ਼ੀ ਦੇ ਵਿੱਚ ਬਹੁਤ ਵਧੀਆ ਆ ਗਿਆ ਏ। ਅਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਨੇ ਚਨਿਆਂ ਨੂੰ ਹਿਲਾ ਲੈਣਾ।
ਤੇ ਇਸੇ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਕੇ ਜਿਹੜੇ ਆਪਾਂ ਨੇ ਆਲੂ ਮੈਸ਼ ਕਰਕੇ ਰੱਖੇ ਹੋਏ ਸੀ, ਉਹਨਾਂ ਦੇ ਵਿੱਚ ਵੀ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਨਾਂ ਨੂੰ ਬਰੀਕ ਬਰੀਕ ਮੈਸ਼ ਕਰ ਲੈਣਾ ਅਤੇ ਉਹ ਵੀ ਆਪਾਂ ਨੇ ਚਨਿਆਂ ਦੇ ਵਿੱਚ ਹੀ ਪਾ ਦੇਣਾ। ਅਤੇ ਨਾਲ ਹੀ ਆਪਾਂ ਪਾਣੀ ਆ ਜਿਹੜਾ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਪਾਵਾਂਗੇ। ਆਪਾਂ ਨੇ ਚਨੇ ਨੇ ਜਿਹੜੇ ਭਟੂਰਿਆਂ ਲਈ ਉਹ ਜ਼ਿਆਦਾ ਪਤਲੇ ਵੀ ਨਹੀਂ ਕਰਨੇ ਅਤੇ ਜ਼ਿਆਦਾ ਗਾੜ੍ਹੇ ਵੀ ਨਹੀਂ ਰੱਖਣੇ ਹੈਗੇ। ਆਪਾਂ ਮੀਡੀਅਮ ਜਿਹੀ ਤਰੀ ਲਾਵਾਂਗੇ, ਕਿਉਂਕਿ ਠੰਡੇ ਹੋਣ ਤੋਂ ਬਾਅਦ ਵੀ ਜਿਹੜੇ ਚਨੇ ਨੇ ਇਹ ਥੋੜ੍ਹੇ ਜਿਹੇ ਗਾੜ੍ਹੇ ਹੋ ਜਾਂਦੇ ਨੇ। ਅਤੇ ਦੇਖੋ, ਇੱਦਾਂ ਦੀ ਜਿਹੜੀ ਇਹਨਾਂ ਦੀ ਕੰਸਿਸਟੈਂਸੀ ਆ ਚਨਿਆਂ ਦੀ ਹੋ ਗਈ ਆ। ਇਹ ਸਬਜ਼ੀ ਆ ਜਿਹੜੀ ਆਪਣੀ ਬਹੁਤ ਹੀ ਛੇਤੀ ਬਣ ਕੇ ਤਿਆਰ ਹੋਈ ਆ, ਕਿਉਂਕਿ ਆਪਾਂ ਨੇ ਜਿਹੜਾ ਪਾਣੀ ਸੀਗਾ ਉਹ ਪਹਿਲਾਂ ਹੀ ਬੋਇਲ ਕੀਤਾ ਹੋਇਆ ਸੀਗਾ ਚਨਿਆਂ ਦੇ ਨਾਲ ਹੀ, ਉਹ ਆਪਾਂ ਨੇ ਪਾਤਾ ਸੀਗਾ। ਇਸ ਕਰਕੇ ਸਬਜ਼ੀ ਆਪਣੀ ਸਿਰਫ 10 ਕੁ ਮਿੰਟ ਰਝਾਉਣ ਤੋਂ ਬਾਅਦ ਤਿਆਰ ਹੋ ਗਈ ਆ। ਅਤੇ ਹੁਣ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਹਰਾ ਧਨੀਆ ਪਾਵਾਂਗੇ ਅਤੇ ਆਪਾਂ ਕੁਛ ਲੱਛੇ ਨੇ ਜਿਹੜੇ ਇਹਦੇ ਵਿੱਚ ਅਦਰਕ ਦੇ ਪਾ ਲੈਣੇ ਨੇ। ਇਹਦੇ ਨਾਲ ਕੀ ਆ ਕਿ ਫਲੇਵਰ ਵੀ ਬਹੁਤ ਵਧੀਆ ਹੋ ਜਾਣਾ ਚਨਿਆਂ ਦਾ। ਅਤੇ ਇਸ ਤਰ੍ਹਾਂ ਦੇਖੋ, ਆਪਣੀ ਚਨਿਆਂ ਦੀ ਸਬਜ਼ੀ ਆ ਜਿਹੜੀ ਬਣ ਕੇ ਤਿਆਰ ਹੋ ਗਈ ਆ। ਦੇਖੋ, ਕਲਰ ਆ ਜਿਹੜਾ ਸਬਜ਼ੀ ਦਾ ਉਹ ਵੀ ਬਹੁਤ ਵਧੀਆ ਆਇਆ। ਇਸੇ ਤਰ੍ਹਾਂ ਤੁਸੀਂ ਚਨਿਆਂ ਦੀ ਸਬਜ਼ੀ ਜੇਕਰ ਰੋਟੀ ਨਾਲ ਖਾਣੀ ਹੋਵੇ ਤਾਂ ਬਣਾ ਕੇ ਤਿਆਰ ਕਰ ਸਕਦੇ ਹੋ, ਮਹਿਮਾਨਾਂ ਨੇ ਆਉਣਾ ਹੋਵੇ ਤਾਂ ਵੀ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਹੋ। ਅਤੇ ਹੁਣ ਆਪਾਂ ਕਰਾਂਗੇ ਭਟੂਰਿਆਂ ਦੇ ਲਈ ਤਿਆਰੀ। ਭਟੂਰਿਆਂ ਦੇ ਲਈ ਆਪਾਂ ਇੱਕ ਬਾਟੀ ਇਹਦੇ ਵਿੱਚ ਸੂਜੀ ਦੀ ਲਵਾਂਗੇ। ਜਦੋਂ ਆਪਾਂ ਬਾਹਰ ਭਟੂਰੇ ਖਾਂਦੇ ਹਾਂ ਤਾਂ ਉਹਨਾਂ ਦੇ ਵਿੱਚ ਮੈਦਾ ਜ਼ਿਆਦਾ ਹੁੰਦਾ ਅਤੇ ਉਹ ਹੈਵੀ ਹੋ ਜਾਂਦੇ ਨੇ ਅਤੇ ਨਾਲ ਹੀ ਚੀੜੇ ਵੀ ਹੁੰਦੇ ਨੇ। ਇਹ ਜਿਹੜੇ ਭਟੂਰੇ ਨੇ ਇਹ ਬਜ਼ੁਰਗ ਨੇ ਜਿਹੜੇ ਉਹ ਵੀ ਬੜੇ ਆਰਾਮ ਨਾਲ ਖਾ ਸਕਦੇ ਨੇ, ਕਿਉਂਕਿ ਉਹਨਾਂ ਦੇ ਦੰਦ ਹੁੰਦੇ ਨੇ ਜਿਹੜੇ ਉਹ ਇੰਨਾ ਕੰਮ ਨਹੀਂ ਕਰਦੇ ਹੈਗੇ। ਅਤੇ ਹੁਣ ਆਪਾਂ ਨੇ ਇੱਕ ਬਾਟੀ ਉਹਦੇ ਲਈ ਸੀ, ਸੂਜੀ ਦੀ ਲਈ ਸੀ, ਅਤੇ 4 ਚਮਚੇ ਆਪਾਂ ਨੇ ਦਹੀਂ ਦੇ ਪਾਏ ਨੇ। ਇੱਕ ਚਮਚਾ ਆਪਾਂ ਨਮਕ ਦਾ ਪਾਵਾਂਗੇ ਅਤੇ ਨਾਲ ਹੀ 1.5 ਕੁ ਚਮਚਾ ਆਪਾਂ ਨੇ ਚੀਨੀ ਦਾ ਲੈ ਲੈਣਾ। ਅਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਪਾਣੀ ਆ ਜਿਹੜਾ ਆਪਾਂ ਉਹ ਬਿਲਕੁਲ ਵੀ ਨਹੀਂ ਐਡ ਕਰਨਾ ਹੈਗਾ, ਆਪਾਂ ਨੇ ਸਿਰਫ ਦਹੀਂ ਦੇ ਨਾਲ ਹੀ ਜਿਹੜੀ ਸੂਜੀ ਆ ਉਹ ਮਿਕਸ ਕਰਨੀ ਆ। ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ 5 ਕੁ ਮਿੰਟ ਦੀ ਰੈਸਟ ਦੇਵਾਂਗੇ ਤਾਂ ਕਿ ਸੂਜੀ ਆ ਜਿਹੜੀ ਆਪਣੀ ਚੰਗੀ ਤਰ੍ਹਾਂ ਫੁੱਲ ਜਾਵੇ। ਜੇਕਰ ਜਿਹੜੇ ਆਪਾਂ ਬਾਜ਼ਾਰ ਦੇ ਵਿੱਚ ਭਟੂਰੇ ਖਾਂਦੇ ਹਾਂ ਜਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਖਾਂਦੇ ਹਾਂ, ਉਹਦੇ ਵਿੱਚ ਮੈਦਾ ਜ਼ਿਆਦਾ ਹੁੰਦਾ ਅਤੇ ਸੂਜੀ ਘੱਟ ਹੁੰਦੀ ਆ, ਇਸ ਕਰਕੇ ਉਹ ਹੈਵੀ ਹੁੰਦੇ ਨੇ ਅਤੇ ਪਚਾਉਣ ਦੇ ਵਿੱਚ ਵੀ ਉਹਨਾਂ ਨੂੰ ਦਿੱਕਤ ਆਉਂਦੀ ਆ। ਇਹ ਬਹੁਤ ਹੀ ਲਾਈਟ ਵੇਟ ਭਟੂਰੇ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਇਸੇ ਤਰ੍ਹਾਂ ਹੀ ਜੇਕਰ ਭਟੂਰੇ ਬਣਾਉਂਗੇ ਤਾਂ ਤੁਹਾਨੂੰ ਬਹੁਤ ਵਧੀਆ ਲੱਗਣਗੇ ਅਤੇ ਬਹੁਤ ਹੀ ਤੁਹਾਨੂੰ ਪਸੰਦ ਆਉਣਗੇ ਇਹ। ਅਤੇ ਹੁਣ ਆਪਾਂ ਨੇ ਇੱਕ ਬਾਟੀ ਇਹਦੇ ਵਿੱਚ ਮੈਦੇ ਦੀ ਲੈ ਲਈ ਆ ਅਤੇ ਛੋਟੀ 1.5 ਕੜਛੀ ਆਪਾਂ ਨੇ ਇਹਦੇ ਵਿੱਚ ਲਈ ਆ ਆਟੇ ਦੀ। ਅਤੇ ਹੁਣ ਆਪਾਂ ਇਹਦੇ ਵਿੱਚ ਕੁਛ ਥੋੜ੍ਹੇ ਜਿਹੇ ਮਸਾਲੇ ਪਾ ਲਾਂਗੇ। ਆਪਾਂ ਨੇ ਇਹਦੇ ਵਿੱਚ ਇੱਕ ਚਮਚਾ ਜਮੈਣ ਆ ਜਿਹੜੀ ਹੱਥਾਂ ਦੇ ਨਾਲ ਕਰੱਸ਼ ਕਰਕੇ ਪਾ ਲਈ ਆ।
ਜਮੈਣ ਦਾ ਫਲੇਵਰ ਆ ਜਿਹੜਾ ਭਟੂਰਿਆਂ ਦੇ ਵਿੱਚ ਬਹੁਤ ਵਧੀਆ ਲੱਗਦਾ। ਅਤੇ ਇੱਕ ਚਮਚਾ ਹੀ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਦਾ ਪਾ ਲਾਂਗੇ। ਅਤੇ ਹੁਣ ਆਪਾਂ ਨੇ ਇੱਕ ਚਮਚਾ ਇਹਦੇ ਵਿੱਚ ਪਾਉਣਾ ਬੇਕਿੰਗ ਪਾਊਡਰ ਦਾ। ਤੁਸੀਂ ਬੇਕਿੰਗ ਸੋਡਾ ਵੀ ਲੈ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਬੇਕਿੰਗ ਪਾਊਡਰ ਦਾ ਇੱਕ ਚਮਚਾ ਜਿਹੜਾ ਉਹ ਪਾ ਲਿਆ ਏ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹ ਜਿਹੜੀ ਰੈਸਪੀ ਆ, ਇਹ ਮੇਰੀ ਅੱਜ ਨਣਦ ਆ ਵੱਡੀ, ਉਹ ਆਈ ਹੋਈ ਸੀਗੀ ਘਰੇ, ਅਤੇ ਉਹਨਾਂ ਦਾ ਮਨ ਸੀਗਾ ਕਿ ਅੱਜ ਛੋਲੇ ਭਟੂਰੇ ਬਣਾਏ ਜਾਣ, ਅਤੇ ਅਸੀਂ ਰਲ ਮਿਲ ਕੇ ਜਿਹੜੀ ਇਹ ਰੈਸਪੀ ਆ ਉਹ ਤਿਆਰ ਕੀਤੀ ਆ। ਅਤੇ ਦੋਨਾਂ ਭੈਣਾਂ ਨੇ ਅਸੀਂ ਰਲ ਮਿਲ ਕੇ ਜਿਹੜਾ ਇਹ ਕੰਮ ਆ ਉਹ ਕਰ ਲਿਆ ਏ। ਅਤੇ ਦੇਖੋ, ਹੁਣ ਆਪਾਂ ਨੇ ਜਿਹੜਾ ਡੋ ਆ ਉਹ ਚੰਗੀ ਤਰ੍ਹਾਂ ਲਗਾ ਲਿਆ ਏ। ਡੋ ਨੂੰ ਚੰਗੀ ਤਰ੍ਹਾਂ ਗੁੰਨ ਕੇ ਆਪਾਂ ਨੇ 2-3 ਵਾਰ ਇੱਦਾਂ ਪਟਕ ਪਟਕ ਕੇ ਮਾਰ ਲੈਣਾ, ਜਿੱਦਾਂ ਹਲਵਾਈ ਮਾਰਦੇ ਨੇ। ਅਤੇ ਥੋੜ੍ਹਾ ਜਿਹਾ ਆਪਾਂ ਨੇ ਰਿਫਾਇੰਡ ਆਇਲ ਲਾ ਕੇ ਅਤੇ ਆਪਾਂ ਨੇ ਇੱਕ ਕੱਪੜੇ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਢੱਕ ਦੇਣਾ। ਢੱਕਣ ਤੋਂ ਬਾਅਦ ਆਪਾਂ ਇਹਨੂੰ ਅੱਧੇ ਘੰਟੇ ਦੀ ਜਿਹੜੀ ਆ ਰੈਸਟ ਦੇਵਾਂਗੇ। ਅਤੇ ਦੇਖੋ, ਅੱਧਾ ਘੰਟਾ ਹੋ ਚੁੱਕਿਆ ਏ, ਡੋ ਆ ਜਿਹੜਾ ਆਪਣਾ ਬਿਲਕੁਲ ਇੱਕਦਮ ਸੋਫਟ ਹੋ ਗਿਆ ਏ। ਅਤੇ ਹੁਣ ਇੱਕ ਵਾਰ ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਮਲ ਲਵਾਂਗੇ ਤਾਂ ਕਿ ਜਿਹੜਾ ਇਹਦਾ ਟੈਕਸਚਰ ਆ ਉਹ ਵਧੀਆ ਹੋ ਜਾਵੇ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਵੇ ਤਾਂ ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਅਤੇ ਨਾਲ ਹੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਸਾਡੇ ਛੋਲੇ ਭਟੂਰਿਆਂ ਦੀ ਰੈਸਪੀ ਕਿੱਦਾਂ ਦੀ ਲੱਗੀ ਅਤੇ ਨਾਲ ਤੁਸੀਂ ਕਿਹੜੀ ਕਿਹੜੀ ਸਟੇਟ ਤੋਂ ਆਪਣੀ ਵੀਡੀਓ ਆ ਜਿਹੜੀ ਉਹ ਦੇਖ ਰਹੇ ਹੋ। ਅਤੇ ਇਸੇ ਤਰ੍ਹਾਂ ਹੁਣ ਆਪਾਂ ਨੇ ਜਿਹੜੇ ਭਟੂਰੇ ਨੇ ਉਹਨਾਂ ਦੇ ਆਪਾਂ ਨੇ ਪੇੜੇ ਬਣਾ ਲੈਣੇ ਨੇ। ਇਹ ਅਸੀਂ ਹਲਵਾਈਆਂ ਦੀ ਤਰ੍ਹਾਂ ਕੋਸ਼ਿਸ਼ ਕਰਕੇ ਦੇਖੀ ਸੀਗੀ। ਅਤੇ ਹੁਣ ਆਪਾਂ ਨੇ ਇੱਕ ਥਾਲ ਦੇ ਵਿੱਚ ਜਿਹੜਾ ਤੇਲ ਆ ਉਹ ਲਗਾ ਕੇ ਆਪਾਂ ਨੇ ਇਕੱਠੇ ਪੇੜੇ ਬਣਾ ਲਏ ਨੇ। ਅਤੇ ਪੇੜੇ ਬਣਾ ਕੇ ਹੁਣ ਆਪਾਂ ਨੇ ਦੇਖੋ, ਇੱਕ ਭਟੂਰਾ ਆਪਾਂ ਤੁਹਾਨੂੰ ਵੇਲ ਕੇ ਦਿਖਾਵਾਂਗੇ। ਅਤੇ ਆਪਾਂ ਨੇ ਇਹਨੂੰ ਚੱਕਲੇ ਵੇਲਣੇ ਦੇ ਉੱਪਰ ਵੇਲ ਲਿਆ ਏ। ਅਤੇ ਇੱਧਰ ਆਪਣਾ ਤੇਲ ਆ ਜਿਹੜਾ ਕੜਾਹੀ ਦੇ ਵਿੱਚ ਪਹਿਲਾਂ ਹੀ ਗਰਮ ਹੋਣ ਦੇ ਲਈ ਰੱਖਿਆ ਹੋਇਆ ਸੀਗਾ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਭਟੂਰਾ ਏ ਜਿਹੜਾ ਆਪਣਾ ਪਾ ਲਿਆ ਏ। ਅਤੇ ਦੇਖੋ, ਆਪਣੇ ਜਿਹੜੇ ਭਟੂਰੇ ਨੇ ਇਹ ਬਹੁਤ ਹੀ ਵਧੀਆ ਬਣ ਰਹੇ ਨੇ, ਬਿਲਕੁਲ ਸੋਫਟ ਅਤੇ ਨਰਮ ਨਰਮ। ਇੰਨੇ ਬੱਚਿਆਂ ਨੇ ਇਹ ਅਤੇ ਸਾਡੇ ਫੈਮਿਲੀ ਮੈਂਬਰਸ ਨੇ ਸਾਰਿਆਂ ਨੇ ਭਟੂਰੇ ਪਸੰਦ ਕੀਤੇ ਨੇ। ਇੰਨੇ ਲਾਈਟ ਵੇਟ ਸੀਗੇ ਕਿ ਬਿਲਕੁਲ ਵੀ ਖਾ ਕੇ ਆਪਾਂ ਨੂੰ ਤਿੰਨ ਤਿੰਨ ਭਟੂਰੇ ਵੀ ਬਿਲਕੁਲ ਵੀ ਇੱਦਾਂ ਮਹਿਸੂਸ ਨਹੀਂ ਹੋਇਆ ਕਿ ਸਾਡਾ ਪੇਟ ਆ ਜਿਹੜਾ ਉਹ ਭਰਿਆ ਭਰਿਆ। ਜਦ ਆਪਾਂ ਬਾਜ਼ਾਰ ਦੇ ਵਿੱਚ ਜਾਂਦੇ ਹਾਂ, ਆਪਾਂ ਇੱਕ ਤੋਂ ਵੱਧ ਵੀ ਭਟੂਰਾ ਨਹੀਂ ਉੱਥੇ ਖਾ ਸਕਦੇ ਹੈਗੇ। ਇਹ ਜਿਹੜੇ ਭਟੂਰੇ ਨੇ ਬਹੁਤ ਹੀ ਟੇਸਟੀ ਬਣੇ ਨੇ। ਤੁਸੀਂ ਇੱਕ ਵਾਰ ਇਹ ਰੈਸਪੀ ਆ ਜਿਹੜੀ ਜ਼ਰੂਰ ਟਰਾਈ ਕਰਕੇ ਦੇਖਿਓ ਅਤੇ ਇਹ ਰੈਸਪੀ ਆ ਜਿਹੜੀ ਬਹੁਤ ਹੀ ਵਧੀਆ ਬਣਦੀ ਆ।
ਤੇ ਦੇਖੋ, ਇਸੇ ਤਰ੍ਹਾਂ ਹੀ ਆਪਾਂ ਨੇ ਜਿਹੜੇ ਭਟੂਰੇ ਨੇ ਬਣ ਗਏ ਨੇ ਤੇ ਆਪਾਂ ਨੇ ਥੋੜ੍ਹੇ ਜਿਹੇ ਭਟੂਰੇ ਬਣਾ ਕੇ ਪਲੇਟਿੰਗ ਆ ਜਿਹੜੀ ਉਹ ਕਰ ਲੈਣੀ ਆ। ਤੇ ਬਾਕੀ ਬੱਚੇ ਵੀ ਜਿਹੜੇ ਖਾਣ ਲਈ ਕਾਹਲੇ ਸੀਗੇ। ਤੇ ਦੇਖੋ, ਇਸੇ ਤਰ੍ਹਾਂ ਹੀ ਜਿਹੜੇ ਆਪਣੇ ਭਟੂਰੇ ਨੇ ਬਣ ਕੇ ਤਿਆਰ ਹੋ ਗਏ ਨੇ ਤੇ ਭਟੂਰਿਆਂ ਦੀ ਰੰਗਤ ਤੇ ਆਪਣੀ ਚਨੇ ਸਬਜ਼ੀ ਦੀ ਰੰਗਤ ਆ ਜਿਹੜੀ ਬਹੁਤ ਵਧੀਆ ਆਈ ਆ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।